ਤਿੰਨ ਇੰਚੀ ਫੁੱਲ ਪਾਣੀ ਆਉਂਦਾ, ਰੁਪਈਆ ਲੱਗ ਗਿਆ ਹੋਣਾ ਲਗਭਗ ਛੇ ਸੱਤ ਲੱਖ ਰੁਪਈਆ ਲਾ ਕੇ। ਚਾਰ ਪੰਜ ਸੌ ਫੁੱਟ ਬਾਈ ਜੀ ਪੈਪ ਜਾਂਦੀ ਹੈ ਤੇ ਜਾਂਦੀ ਵੀ ਆਹੀ ਆ ਸੀਮੈਂਟ। ਵੇਖ ਲਓ ਤੁਹਾਡੀ ਭੈਣ ਨੂੰ, ਤੁਹਾਡੀ ਗਾਲ ਨਿਕਲ ਜਾਂਦੀ ਵੇਖ ਕੇ ਸਟਾਰਟਰ ਹੈ। ਮਿੱਤਰੋ, ਟਰਾਂਸਫਾਰਮ ਵੀ ਤਰੇੜ ਦਾ ਰੱਖਿਆ ਹੋਇਆ, ਕਮਾਲ ਹੋ ਗਈ। ਸਾਡੇ ਬਾਈ ਜੀ ਪੰਜ ਦਾ ਟਰਾਂਸਫਾਰਮ ਆ ਤੇ ਪੰਜ ਦੀ ਮੋਟਰ ਪਾਣੀ ਕੱਢਦੀ ਛੇ ਇੰਚੀ ਫੁੱਲ। ਮਿੱਤਰੋ, ਜਿਵੇਂ ਕਿ ਮੈਂ ਤੁਹਾਨੂੰ ਰੀਲ ਪਾ ਕੇ ਦੱਸਿਆ ਸੀ ਵੀ ਆਪਾਂ ਨੂੰ ਪੰਜਾਬੀ ਘਰ ਮਿਲ ਚੁੱਕਾ ਗੁਜਰਾਤ ਦੇ ਵਿੱਚ, ਕੱਛ ਜ਼ਿਲ੍ਹੇ ਦੇ ਵਿੱਚ ਪਹਿਲਾ ਪੰਜਾਬੀ ਘਰ ਟੱਕਰਿਆ ਜਿੱਥੇ ਆਪਾਂ ਰਾਤ ਕੱਟਣੀ ਸੀ। ਤਾਂ ਮਿੱਤਰੋ, ਗੱਲ ਇੱਦਾਂ ਬਣੀ ਵੀ ਆਪਾਂ ਗੜਵਾੜਾ ਪਿੰਡ ਤੋਂ ਹੁਣ ਆ ਗਏ ਆ ਭਰਜਾਊ। ਇਹ ਜਿਹੜਾ ਭਰਾ ਜਿਹਦੀ ਇਹ ਗੱਡੀ ਆ, ਇਹ ਵਿਖਾਊਂਗਾ ਮੈਂ। ਇਹ ਜਿਹਦੇ ਕੋਲੇ ਆਪਾਂ ਰਾਤ ਕੱਟਣੀ ਸੀ, ਉਹਦੇ ਇਹ ਲੱਗਦੇ ਸਾਲਾ ਸਾਹਿਬ, ਤੇ ਇਹਨਾਂ ਦੇ ਜੀਜੇ ਕੋਲੇ ਆਪਾਂ ਰਹੇ ਸੀ ਗੜ ਗੜਵਾੜਾ ਪਿੰਡ। ਤੇ ਇਹ ਮੇ- ਵੀਰ ਆਪਾਂ ਨੂੰ ਵੇਖਦਾ ਸੀਗਾ, ਫੋਲੋ ਕੀਤਾ ਹੋਇਆ ਸੀ, ਤੇ ਇਹ ਕਹਿੰਦਾ ਮੱਲੀ ਸਾਹਿਬ ਅੱਜ ਇੱਥੇ ਨਹੀਂ ਰਹਿਣਾ, ਅੱਜ ਤੁਸੀਂ ਮੇਰੇ ਕੋਲੇ ਚੱਲੋ। ਹੁਣ ਗੜਵਾੜਾ ਤੋਂ ਚਾਲੀ ਕਿਲੋਮੀਟਰ ਅੱਗੇ ਇੱਧਰ ਆ ਗਏ ਭਰਜਾਊ, ਤੇ ਇਹ ਵੀਰ ਕੋਲੇ ਹੁਣ ਪੰਜਾਹ ਐਚ ਪੀ ਦੀ ਇਹ ਮੋਟਰ ਲੈ ਕੇ ਆਇਆ, ਤੇ ਇਹ ਆਪਾਂ ਇਹਦੇ ਖੇਤ 'ਚ ਕੱਸ ਕੇ ਉਸ ਤੋਂ ਬਾਅਦ ਜਾਵਾਂਗੇ ਇਹਨਾਂ ਦੇ ਘਰ। ਤੇ ਵੇਖੋ ਮਿੱਤਰੋ, ਮੈਂ ਪਹਿਲਾ ਪੰਜਾਬੀ ਘਰ ਜਿਹੜਾ ਟੱਕਰਿਆ ਮੈਨੂੰ ਜਿੱਥੇ ਰਾਤ ਕੱਟਣੀ ਸੀ, ਰੱਬ ਦੇ ਰੰਗ ਵੇਖੋ ਹੈਂ। ਉੱਥੋਂ ਇਹ ਬਾਈ ਮਿਲਿਆ ਤੇ ਇਹ ਹੁਣ ਆਪਦੇ ਪਿੰਡ ਲੈ ਆਇਆ, ਉੱਥੋਂ ਚਾਲੀ ਕਿਲੋਮੀਟਰ ਦੂਰ ਅਸੀਂ ਇੱਥੇ ਆ ਗਏ ਹਾਂ ਹੈਂ। ਤੇ ਅੱਜ ਮਿੱਤਰੋ ਤੁਹਾਨੂੰ ਅਸੀਂ ਸਹੀ ਪੰਜਾਬੀ ਭਰਾਵਾਂ ਦੀ ਲਾਈਫ ਵਿਖਾਵਾਂਗੇ, ਉਹਨਾਂ ਦੇ ਖੇਤ ਵਿਖਾਵਾਂਗੇ। ਮਿੱਤਰੋ, ਇੱਕ ਗੱਲ ਮੈਂ ਨੋਟ ਕੀਤੀ ਹੈ, ਇੱਥੇ ਪੱਧਰ ਜ਼ਮੀਨਾਂ ਵੇਖ ਕੇ ਹੀ ਪਤਾ ਲੱਗ ਗਿਆ ਵੀ ਲੈ ਵੀ ਮਿੱਤਰੋ ਇੱਥੇ ਪੰਜਾਬੀ ਆ ਗਏ। ਤੇ ਜਿਹੜੇ ਲੇਜ਼ਰ ਲੇਬਰ ਲੱਗੇ ਹੋਏ ਆ, ਕਿਰਾਏ ਲੱਗੇ ਹੋਏ ਆ, ਉਹ ਪੰਜਾਬੀਆਂ ਨੇ ਹੀ ਲਾਏ ਇੱਥੇ। ਤਾਂ ਕੁਝ ਇਹੋ ਜਿਹੀ ਮਿੱਤਰੋ ਲੋਕੇਸ਼ਨ ਆ। ਤੇ ਇਹ ਆਪਣੇ ਭਰਾ ਦੀ ਗੱਡੀ ਆ, ਬੰਟੀ ਵੀਰ, ਬੰਟੀ ਵੀਰ ਬਾਈ ਰਮਨ ਦਾ ਸਾਲਾ ਸਾਹਿਬ। ਬਾਈ ਰਮਨ ਕੋਲੇ ਆਪਾਂ ਰੁਕੇ ਆ ਉੱਥੇ, ਰਮਨ ਕੇ ਵਾੜਾ। ਇੱਥੇ ਨਾ ਵਾੜੇ ਵੱਜਦੇ ਆ, ਢਾਣੀਆਂ ਨੂੰ ਵਾੜੇ ਕਹਿ ਦਿੰਦੇ ਆ। ਰਮਨ ਦੇ ਵਾੜੇ 'ਚ ਜਾਣਾ, ਬੰਟੀ ਦੇ ਵਾੜੇ 'ਚ ਜਾਣਾ, ਕੁਝ ਇਸ ਤਰੀਕੇ ਦੀ ਗੱਲਬਾਤ ਆ। ਤੇ ਬਾਈ ਲਿਆਇਆ ਸੀ ਮੋਟਰ, ਹੁਣ ਇਹ ਮੋਟਰ ਆਪਾਂ ਪਾਉਂਦੀ ਵਿਖਾਵਾਂਗੇ ਤੁਹਾਨੂੰ। ਮਿੱਤਰੋ, ਇੱਥੇ ਪੰਜਾਹ ਐਚ ਪੀ ਦੀਆਂ ਮੋਟਰਾਂ ਚੱਲਦੀਆਂ ਨੇ। ਤੇ ਆਹ ਸਾਹਮਣੇ ਬਾਈ ਬੰਟੀ, ਤੇ ਵੇਖੋ ਤੁਸੀਂ ਆਪ ਹੀ ਪੱਖਾ ਬਣਾਈ ਜਾਂਦੇ ਆ। ਇਹ ਬਾਈ ਜੀ ਗੁਜਰਾਤ ਦੇ ਪੰਜਾਬੀ ਸਾਰੇ ਕੰਮ ਕਰ ਲੈਂਦੇ ਆ। ਮਿਸਤਰੀ ਨੇ ਪੱਖਾ ਤਿਆਰ ਨਹੀਂ ਕੀਤਾ ਤੇ ਚੱਕ ਲਿਆ ਹਥੌੜਾ, ਤੇ ਉਹ ਵੇਖੋ ਠੋਕਾ ਠਕਾਈ ਚੱਲੀ ਜਾਂਦੀ ਹੈ ਹੈਂ। ਤੇ ਬਾਈ ਬੰਟੀ, ਆਪਣਾ ਪਿਛਲਾ ਪਿੰਡ ਕਿਹੜਾ ਸੀ ਤੁਹਾਡੇ ਦਾਦਿਆਂ ਦਾ?
ਲੌਂਗੋਵਾਲ, ਸੰਗਰੂਰ ਜ਼ਿਲ੍ਹਾ।
ਸੰਗਰੂਰ ਜ਼ਿਲ੍ਹਾ ਲੌਂਗੋਵਾਲ। ਲੈ ਮਿੱਤਰੋ, ਇਹ ਤਾਂ ਸੰਗਰੂਰ ਵਾਲੇ ਪੰਜਾਬੀ ਨਿਕਲੇ ਹੈ। ਸੰਗਰੂਰ ਜ਼ਿਲ੍ਹਾ ਲੌਂਗੋਵਾਲ ਤੋਂ ਇਹ ਪੰਜਾਬੀ ਲਗਭਗ ਚਾਲੀ ਸਾਲ ਪਹਿਲਾਂ ਇੱਥੇ ਆਏ ਸੀਗੇ। ਤੇ ਵੇਖੋ ਤੁਸੀਂ ਇੱਥੇ ਇਹਨਾਂ ਦੇ ਕੰਮਕਾਰ ਹੈ, ਆਹ ਗੱਡੀਆਂ ਖਰੀਦੀਆਂ ਹੋਈਆਂ ਨੇ। ਤੇ ਸ- ਮੈਂ ਨਾ ਕਿੰਨੀ ਕੁ ਪੈਲੀ ਭਾਈ ਆਪਣੇ ਕੋਲੇ?
ਹੈਗੀ ਇੱਥੇ ਚਾਲੀ ਕਿੱਲੇ।
ਚਾਲੀ ਕਿੱਲੇ, ਚਾਲੀ ਕਿੱਲੇ ਭਰਾ ਕੋਲੇ ਜ਼ਮੀਨ ਆ ਤੇ ਪੱਖਾ ਕਰੀ ਜਾਂਦਾ ਤਿਆਰ। ਤੇ ਆਪਾਂ ਬਾਈ ਜੀ ਇਹ ਮੋਟਰ ਪੈਂਦੀ ਵਿਖਾਵਾਂਗੇ। ਆਹ ਵੇਖੋ, ਪੰਜਾਹ ਐਚ ਪੀ ਦੀਆਂ ਇੱਥੇ ਮੋਟਰਾਂ ਚੱਲਦੀਆਂ ਨੇ, ਤੇ ਕਿੰਨਾ ਬਿੱਲ ਆਉਂਦਾ, ਕੀ ਹਿਸਾਬ ਕਿਤਾਬ ਆ, ਸਾਰੀ ਜਾਣਕਾਰੀ ਦੇਵਾਂਗੇ। ਹੁਣ ਅਸੀਂ ਪੱਖਾ ਕੱਸ ਕੇ ਖੇਤ ਚੱਲਦੇ। ਕਰਤੀ ਘੁੰਮਣ ਲਾਤੀ ਹੈ। ਹੁਣ ਇਹਨੂੰ ਇਹ ਵੇਖ ਲਾ ਵੀਰ ਆਪ ਹੀ ਕੱਸ ਲੂਗਾ, ਮਿਸਤਰੀ ਹੈ ਨਹੀਂਗਾ, ਤੇ ਇਹਨੇ ਮਿੰਟ ਲਾਉਣਾ, ਮੈਨੂੰ ਲੱਗਦਾ ਦਸ ਪੰਦਰਾਂ ਮਿੰਟ ਹੋਰ ਲੱਗਣਗੇ।
ਹਾਂ ਬਾਈ।
ਐਵੇਂ ਮਿੱਤਰੋ ਦੁਕਾਨ ਤੇ ਖੜੇ ਸੀਗੇ ਤੇ ਆਹ ਵੇਖੋ ਇੱਥੇ ਮਸ਼ੀਨ ਆ ਗਈ ਆ, ਮੋਟਰ ਫਿੱਟ ਕਰਦੀ ਆ ਖੇਤਾਂ ਦੇ ਵਿੱਚ, ਕਿਉਂਕਿ ਇੱਥੇ ਅੱਠ ਘੰਟੇ ਲਾਈਟ ਆਉਂਦੀ ਹੈ ਤੇ ਹਰ ਇੱਕ ਨੂੰ ਕਾਹਲੀ ਆ। ਤੇ ਆਹ ਪੰਜਾਹ ਐਚ ਪੀ ਦੀਆਂ ਤਗੜੀਆਂ ਤਗੜੀਆਂ ਮੋਟਰਾਂ ਇੱਥੇ ਬਾਈ ਜੀ ਪਾਈਆਂ ਜਾਂਦੀਆਂ ਤੇ ਆਹ ਮਸ਼ੀਨਾਂ ਜਾ ਕੇ ਵਿੱਚ ਪਾਉਂਦੀਆਂ ਨੇ ਤੇ ਇਹੀ ਮਸ਼ੀਨਾਂ ਵਿੱਚੋਂ ਕੱਢਦੀਆਂ ਨੇ। ਵੀਰ ਨੇ ਆਪਣੀ ਜਿਹੜੀ ਕਿ ਉਹ ਗੱਡੀ ਉੱਥੇ ਆ ਤੇ ਪੱਖਾ ਕੱਸਣਾ ਆਪਾਂ, ਆਹ ਪੱਖਾ ਆਪਣੀ ਨਵੀਂ ਮੋਟਰ ਤੇ ਲਾਵਾਂਗੇ ਪੰਜਾਹ ਐਚ ਪੀ ਦੀ ਜਿਹੜੀ ਵੀਰ ਅੱਜ ਲੈ ਕੇ ਆਇਆ ਇੱਕ ਲੱਖ ਸੱਤ ਹਜ਼ਾਰ ਦੀ, ਬਾਈ ਤੇਈ ਹਜ਼ਾਰ ਦਾ ਪੱਖਾ ਪੈ ਜਾਣਾ। ਤੇ ਉਸ ਤੋਂ ਬਾਅਦ ਜਾ ਕੇ ਖੇਤ 'ਚ ਪੈਂਦੀ ਵਿਖਾਵਾਂਗੇ, ਕਿਉਂਕਿ ਵੀਰ ਨੇ ਆਪਦਾ ਹੀ ਜੁਗਾੜ ਰੱਖਿਆ ਖੇਤ, ਕਹਿੰਦਾ ਮੈਂ ਤਾਂ ਆਪ ਹੀ ਪਾ ਲੈਣਾ ਤੇ ਆਪ ਹੀ ਕੱਢ ਲੈਣਾ। ਤੇ ਆਹ ਖੜੀ ਗੱਡੀ ਤੇ ਉੱਤੋਂ ਸੂਰਜ ਦੀ ਵੇਟ ਚੱਲ ਰਹੀ ਆ ਵੀ ਸੂਰਜ ਨਾ ਛਿਪ ਜੇ, ਉਦੋਂ ਪਹਿਲਾਂ ਪਹਿਲਾਂ ਦਿਖਾਉਣਾ ਤੁਹਾਨੂੰ ਨਜ਼ਾਰਾ। ਲੈ ਵੀ ਮਿੱਤਰੋ ਵੀਰ ਦੇ ਖੇਤ ਗਏ ਪਹੁੰਚ ਆਪਾਂ। ਹਾਂਜੀ, ਗੱਡੀ ਬਾਈ ਨੇ ਮੈਨੂੰ ਫੜਾ ਦੀ, ਕਹਿੰਦਾ ਚਲਾ ਵੇਖ ਲੈ ਨਜ਼ਾਰੇ। ਤੇ ਆਹ ਦੇਖੋ ਹੁਣ ਆਪਾਂ ਪਾਵਾਂਗੇ। ਇਹ ਆਪਣੀ ਆਪ ਦੀ ਮਸ਼ੀਨ ਆ ਜੀ ਇਹ, ਆਹ ਜਿਹੜੀ ਆ ਸਪੈਸ਼ਲ ਮੋਟਰ ਕੱਢਣ ਪਾਉਣ ਵਾਸਤੇ ਰੱਖੀ ਆ। ਲੈ ਵੀ ਆ ਟਰੈਕਟਰ ਮਗਰ ਪਾ ਕੇ ਲਿਆਉਂਦੇ ਹੈ। ਤੇ ਵੈਸੇ ਵੀਰ ਕਿੰਨਾ ਕਿਰਾਇਆ ਲੈਂਦੇ ਪਾਉਣ ਪੂਣ ਦਾ, ਕੱਢਣ ਦਾ? ਉਹ
ਇਹ ਪੰਦਰਾਂ ਸੌ ਦੋ ਹਜ਼ਾਰ ਰੁਪਏ ਕੱਢ ਕੇ ਪਾ ਕੇ ਜਾਣਗੇ ਉਹ।
ਪਾ ਕੇ ਵੀ ਜਾਣੀ, ਕੱਢ ਕੇ ਵੀ ਜਾ। ਅੱਛਾ, ਤੇ ਇਹ ਆਪਾਂ ਆਪਦੀ ਬਣਾ ਲਈ ਯਾਨੀ ਕਿ ਹੈ। ਤੇ ਇਹ ਕਿੰਨੇ ਕੁ ਦੀ ਬਣੀ ਸੀਗੀ?
ਇਹ ਲੱਖ ਰੁਪਏ ਦੀ।
ਲੱਖ ਰੁਪਏ ਦੀ ਹੈ, ਕਿਉਂਕਿ ਬਾਰਾਂ ਤੇਰਾਂ ਮੋਟਰਾਂ ਨੇ ਕੱਢਦੇ ਪਾਉਂਦੇ ਰਹਿੰਦੇ ਆ।
ਮਤਲਬ ਤੀਜੇ ਚੌਥੇ ਦਿਨ ਨੰਬਰ ਪਈ ਜਾਂਦਾ ਯਾਰ ਮੋਟਰ ਤੇ।
ਅੱਛਾ ਜੀ, ਇੱਥੇ ਮੋਟਰ ਸੜਦੀ ਬਹੁਤ ਆ ਯਾਨੀ ਕਿ।
ਲੋਡ ਬਥੇਰਾ ਪੈਂਦਾ ਨਾ ਮੋਟਰਾਂ ਡੂੰਘੀਆਂ ਕਰਕੇ।
ਅੱਛਾ ਵੀ ਇੱਥੇ ਮੋਟਰ ਚੌਥੇ ਤਾਂ ਹੀ ਪੈਸੇ ਨਹੀਂ ਬਚਦੇ ਹੈ। ਵਾਹ ਜੀ ਵਾਹ,
ਫਸਲ ਬਹੁਤ ਹੁੰਦੀ ਹੈ ਐਂ ਤਾਂ।
ਅੱਜ ਹੀ ਨਵੀਂ ਲਿਆਂਦੀ, ਸਾਡਾ ਤਾਂ ਚਾਅ ਵੀ ਨਹੀਂ ਪੂਰਾ ਹੋਇਆ। ਇੱਕ ਲੱਖ ਸੱਤ ਹਜ਼ਾਰ ਰੁਪਇਆ ਲਾਤਾ। ਕਿਹੜੀ ਕੰਪਨੀ ਦੀ ਦੱਸੀ ਇਹ?
ਧੀਰ ਦੀ
ਧਿਰ ਧਿਰ ਧੀਰ
ਡਿਊ- ਡਿਊਕ ਦੀ ਡੁਪਲੀਕੇਟ ਕੰਪਨੀ ਹੈ।
ਡਿਊਕ ਦੀ ਡੁਪਲੀਕੇਟ ਕਾਪੀ ਹੈ।
ਡਿਊਕ ਚੋਂ ਆਇਆ ਅੱਡ ਪਾ- ਪਾਰਟ ਹੋਇਆ ਹੋਇਆ ਇਹ।
ਅੱਛਾ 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 ਅੱਛਾ,
ਡਿਊਕ ਨਾਲ ਵਾਰੰਟੀ ਜ਼ਿਆਦਾ ਇਹਦੀ,
ਵਾਰੰਟੀ ਜ਼ਿਆਦਾ ਇਹਦੀ ਤੇ ਯਾਨੀ ਕਿ ਜਿਵੇਂ ਹੁਣ ਨਵੀਂ ਦੋ ਸਾਲ ਦੀ ਲਈ ਤੇ ਸਾਨੂੰ ਤੁਹਾਨੂੰ ਦੀ ਗਾਰੰਟੀ ਵੀ ਉਹਨਾਂ ਦੀ ਹੈ, ਦੋ ਸਾਲ ਆਪੇ ਕੱਢ ਦੇਣਗੇ ਹੈ।
ਦੋ ਦੋ ਸਾਲ ਦੀ ਹੈ ਜੀ। ਸਾਰਾ ਕੁਛ ਉਹਨਾਂ ਦਾ ਜੀ। ਹਾਂ, ਆਪਾਂ ਨੂੰ ਬਸ ਪਹੁੰਚਾਉਣੀ ਹੈ ਉੱਥੇ, ਟਰਾਂਸਪੋਰਟ ਆਪਣੇ ਲੱਗਣਾ।
ਲੈ ਵੀ ਮਿੱਤਰੋ ਇਹ ਖੋਲ ਚ ਜਾਊਗੀ। ਇਹ ਕਿੰਨੇ ਸਾਢੇ ਚਾਰ ਫੁੱਟ ਡੂੰਘਾ ਬੋਰ ਆ ਇਹ ਭਾਜੀ, ਚਾਰ ਸੌ ਅੱਸੀ ਫੁੱਟ।
ਚਾਰ ਸੌ ਅੱਸੀ ਫੁੱਟ।
ਤੁਹਾਡਾ ਭਲਾ ਜੀ। ਲੈ ਮਿੱਤਰੋ ਇਸ ਤਰੀਕੇ ਨਾਲ ਗੁਜਰਾਤ ਦੇ ਕਿਸਾਨ, ਗੁਜਰਾਤ ਦੇ ਪੰਜਾਬੀ ਕਿਸਾਨ, ਇਹ ਪੰਜਾਬੀ ਭਰਾ ਤੇ ਇਹਦਾ ਘਰ-ਬਾਰ ਅਸੀਂ ਕੱਲ੍ਹ ਨੂੰ ਸੁਬਾਹ ਵਿਖਾਵਾਂਗੇ, ਕਿਉਂਕਿ ਮੈਨੂੰ ਜਿਹੜੀ ਜਗ੍ਹਾ ਤੇ ਮੈਂ ਰਹਿਣਾ ਸੀਗਾ ਆਪਦੇ ਜੀਜੇ ਕੋਲੋਂ ਮੈਨੂੰ ਧੱਕੇ ਨਾਲ ਲੈ ਆਇਆ, ਕਹਿੰਦਾ ਨਹੀਂ ਅੱਜ ਮੱਲੀ ਤੈਨੂੰ ਆਪਦੇ ਕੋਲੇ ਲੈ ਕੇ ਜਾਣਾ। ਤੇ ਇਸ ਚੱਕਰ 'ਚ ਆਪਾਂ ਨੂੰ ਇੱਥੇ ਤੇ ਤਾਰਾਂ ਬੜੀਆਂ ਤਗੜੀਆਂ ਗੁਰੂਆ, ਅਸੀਂ ਤੇ ਐਡੀਆਂ ਐਡੀਆਂ ਤਾਰਾਂ ਉਂਝ ਹੀ ਨਹੀਂ ਦੇਖੀਆਂ ਜਿਹੜੀਆਂ।
ਸੁਕਰ ਰੱਸਾ ਪਾਓ ਉਧਰ ਨੂੰ ਆਇਆ ਕਰ ਦੂਰਲੀ ਤੋਂ।
ਤੇ ਆਹ ਜਿਹੜੀ ਨਾਲ ਕਾਹਦੀ ਲਾਈਟ ਆ ਇਹ
ਇਹ ਗਿਆਰਾਂ ਲਾਈਟ ਦੀ ਗਿਆਰਾਂ ਕੇ ਵੀ
ਗਿਆਰਾਂ ਕੇ ਵੀ ਇੱਥੇ ਤੁਹਾਡੇ ਲੱਗਿਆ ਹੋਇਆ ਕਨੈਕਸ਼ਨ, ਟਰਾਂਸਫਾਰਮ ਆਪਦਾ ਤੁਹਾਡਾ, ਤਰੇੜ ਦਾ ਹੈ, ਤਰੇੜ ਦਾ ਮਿੱਤਰੋ ਟਰਾਂਸਫਾਰਮ ਵੀ ਤਰੇੜ ਦਾ ਰੱਖਿਆ ਹੋਇਆ, ਕਮਾਲ ਹੋ ਗਈ। ਸਾਡੇ ਬਾਈ ਜੀ ਪੰਜ ਦਾ ਟਰਾਂਸਫਾਰਮ ਆ ਤੇ ਪੰਜ ਦੀ ਮੋਟਰ ਪਾਣੀ ਕੱਢਦੀ ਛੇ ਇੰਚੀ ਫੁੱਲ। ਲੈ ਵੀ ਇੱਥੋਂ ਇੱਥੋਂ ਦੇ ਗੱਭਰੂ ਜਵਾਨ ਐ ਵਾਹ ਕਹਿੰਦੇ, ਤੇ ਤਾਂ ਹੀ ਤਾਂ ਤਗੜੇ ਆ ਇਹ, ਕਿਉਂਕਿ ਪਹਿਲਾਂ ਹੀ ਇਹਨਾਂ ਕੁਆਂਟਲਾਂ ਨਾਲ ਤਾਂ ਵਾਹ ਇਹਨਾਂ ਦਾ ਸ਼ੁਰੂ ਤੋਂ ਹੀ ਪੈ ਜਾਣਾ ਹੈ।
ਗੁੜਤੀ ਗੰਨਾ ਨਹੀਂ ਮਿਲਦੀ ਹੈ।
ਹੈ ਮੈਂ ਹੈਰਾਨੀ ਆ, ਬਾਈ ਨੇ ਮਿੰਟ ਮਾਰਿਆ, ਉਹ ਮਿਸਤਰੀ ਕਹਿੰਦਾ ਉਹਨੇ ਪੱਖਾ ਨਾ ਜਿਹੜਾ, ਤੇ ਬਾਈ ਨੇ ਕੱਢਿਆ ਹਥੌੜਾ ਤੇ ਦੇ ਦੇਣਾ ਦਿਨ ਕਰਕੇ ਆ ਲੈ ਲਓ, ਅੱਧੇ ਘੰਟੇ 'ਚ ਕੱਸ ਕੇ ਆ ਲੈ ਆਏ ਸੀ। ਗੱਲ ਕਰੋ, ਉੱਥੇ ਥੋੜਾ ਜਿਹਾ ਟਾਈਮ ਲੱਗ ਗਿਆ ਕਿਉਂਕਿ ਕਸਟਮਰ ਆ ਗਏ ਸੀ, ਨਹੀਂ ਤਾਂ ਹੁਣ ਨੂੰ ਅਸੀਂ ਪਾ ਕੇ ਤੁਰ ਜਾਣਾ ਸੀ। ਇਹ ਕਿੰਨੇ ਕੁ ਦਾ ਸਮੇਂ ਦਾ ਪ੍ਰੋਸੀਜਰ ਹੁੰਦਾ ਪਾ ਕੇ?
ਡੇਢ ਘੰਟਾ ਲੱਗ ਜਾਂਦਾ ਇੱਥੇ।
ਇਹ ਵਿੱਚ ਪਾਤੀ ਡੇਢ ਘੰਟੇ 'ਚ ਬਸ ਚਲਾ ਦੇਣੀ ਤੇ ਉਹਦੇ ਵਿੱਚੋਂ ਦੀ ਪਾਣੀ ਨਿਕਲੀ ਆਉਣਾ ਮੁੜ ਕੇ।
ਨਹੀਂ, ਇਹਦੇ ਵਿੱਚੋਂ ਨਿਕਲੂਗਾ,
ਇਹਦੇ ਵਿੱਚੋਂ ਨਿਕਲੂ। ਅੱਛਾ, ਪੈਪ ਵੀ ਪਾਉਣੀ ਪਊਗੀ।
ਪਾਈਪ ਨਾਲ ਪਊਗੀ ਆ, ਨਾਲ ਇਹਦੇ ਨਾਲ ਮੋਟਰ ਇਹਨਾਂ ਤੇ ਖੜੂਗੀ।
ਠੀਕ ਹੈ, ਇਹਨਾਂ ਦੇ ਖੜੋ ਅਸਰੀਆਂ ਦੇ, ਠੀਕ ਹੈ।
ਸਰੀਏ ਕਈ ਰੱਸੇ ਪਾਉਂਦੇ ਆ, ਕਈ ਸਰੀਏ ਪਾਉਂਦੇ ਆ, ਡੋਡੀ ਹਿਸਾਬ ਹੈ ਏਰੀਏ ਦਾ।
ਚਲੋ ਫਿਰ ਕਰ ਖਿੱਚੀਏ ਮੀਟਰ। ਇਸ ਬੋਰ ਦੀ ਕਿੰਨੇ?
ਇਸ ਬੋਰ ਦੀ ਪਈ ਆ ਇਕਿਆਸੀ ਹਜ਼ਾਰ, ਇਕਿਆਸੀ ਹਜ਼ਾਰ ਪੰਜ ਸੌ ਦੀ।
ਪੰਜ ਸੌ ਰੁਪਏ ਦੀ, ਇਕਿਆਸੀ ਹਜ਼ਾਰ ਛੇ ਸੌ ਅੱਸੀ ਰੁਪਈਆਂ ਦੀ ਤਾਰ ਪੈ ਗਈ ਹੈ,
ਹਾਂ, ਇਹ ਜੋੜ ਦਾ ਸਮਾਨ
ਤੇ ਤਿੰਨ ਸੌ ਤੇ ਲਗਭਗ ਪੱਚੀ ਰੁਪਏ ਲੱਗਿਆ, ਤਿੰਨ ਸੌ ਛੱਬੀ ਰੁਪਏ ਮੀਟਰ ਤਾਰ ਆ ਹੈ।
ਦੋ ਦੋ ਤਿੰਨ ਸੌ ਛੱਬੀ ਰੁਪਏ ਮੀਟਰ। ਹੂੰ
ਆਹ ਵੇਖੋ ਜੀ, ਆਹ ਤਾਰ ਆ ਹਨਾ, ਆਹ ਤੇ ਦੋ ਕੇਬਲਾਂ ਜਾਂਦੀਆਂ ਭਾਜੀ ਥੱਲੇ ਦੋ, ਇਹਨੂੰ ਫਿਰ ਛੇ ਫੇਸ ਲਾਈਟ ਜਾਂਦੀ ਹੋਵੇ, ਥ੍ਰੀ ਫੇਸ ਜਾਂ ਦੋ ਕੇਬਲਾਂ ਲੱਗ ਪੈਂਦੀ।
ਕੇਬਲ ਨਹੀਂ, ਥ੍ਰੀ ਫੇਸ ਡੈਲਟਾ, ਡੈਲਟਾ ਮੰਨਦਾ ਇਹਦਾ ਅੰਦਰਲਾ ਤੇ ਸਟਾਰ ਡੈਲਟਾ।
ਅੱਛਾ, ਡੈਲਟਾ ਬਣਦਾ ਹੈ, ਠੀਕ ਹੈ। ਤਾਂ ਮਿੱਤਰੋ ਇਕਿਆਸੀ ਹਜ਼ਾਰ ਦੀ ਤਾਰ ਆ, ਲਗਭਗ ਚਾਰ ਸੌ ਅੱਸੀ ਫੁੱਟ ਡੂੰਘੀ ਜਾਣੀ। ਇਕਿਆਸੀ ਹਜ਼ਾਰ ਦੀ ਤਾਰ, ਡੇਢ ਲੱਖ ਦੀ ਮੋਟਰ ਤੇ ਢਾਈ ਲੱਖ ਰੁਪਈਆ ਬੋਰ ਤੇ। ਕਿੱਥੇ ਗੱਲ ਗਈ ਚਲੀ ਵੇਖੋ ਤੁਸੀਂ ਹੈਂ। ਤੇ ਇਹ ਕਹਿੰਦੇ ਵੀ ਇੱਕ ਲੱਖ ਦਾ ਜੇ ਪੈਪ ਆ ਹੈ,
ਇੱਕ ਲੱਖ ਦਾ ਪਾਈਪ ਆ ਇਹ। ਹਾਂ, ਸੁਣ ਤੋੜਨਾ। ਹਾਂ
ਆ ਸਾਰਾ ਪੈਪ ਹੈ ਜਿਹੜਾ ਚਾਰ ਸੌ ਅੱਸੀ ਫੁੱਟ ਡੂੰਘਾ ਜਾਣਾ, ਚੰਗਾ ਪੈਪ ਆ ਇਹ।
ਹਾਂ,
ਕਮਾਲ ਹੈ ਯਾਰ।
ਪੰਜ ਸੌ ਰੁਪਏ ਮੀਟਰ ਹੈ ਇਹ।
ਪੰਜ ਸੌ ਰੁਪਏ ਮੀਟਰ, ਪੰਜ ਸੌ ਰੁਪਏ ਦਾ ਚੰਗਾ, ਪੰਜ ਸੌ ਰੁਪਏ ਮੀਟਰ ਚੰਗਾ ਪੈਪ, ਤਿੰਨ ਸੌ ਪੱਚੀ ਰੁਪਏ ਫੁੱਟ ਤਾਰ, ਇੱਕ ਲੱਖ ਸੱਤ ਹਜ਼ਾਰ ਦੀ ਮੋਟਰ ਆਈ ਆ, ਬਾਈ ਤੇਈ ਹਜ਼ਾਰ ਰੁਪਈਆ ਇਹਦੇ ਤੇ ਲੱਗ ਗਿਆ ਪੱਖੇ ਤੇ ਹੈਂ, ਸਾਢੇ ਤਿੰਨ ਢਾਈ ਤਿੰਨ ਲੱਖ ਰੁਪਈਆ ਲੱਗ ਗਿਆ ਬੋਰ ਤੇ। ਤੇ ਤੁਸੀਂ ਆਪੇ ਜੋੜ ਲਓ ਭਰਾਵਾ ਹਿਸਾਬ ਕਿਤਾਬ, ਇੰਨਾ ਤਾਂ ਇਹ ਬੋਰ ਤੇ ਖਰਚਾ ਆਉਂਦਾ। ਇੱਥੇ ਮਿੱਤਰੋ ਆਹ ਮੋਟਰਾਂ ਕਹਿੰਦੇ ਵੀ ਆ ਪੰਜਵੇਂ ਛੇਵੇਂ ਦਿਨ ਸਾਨੂੰ ਆ ਲਿਆਉਣਾ ਹੀ ਪੈਂਦਾ ਅੜਿੰਗਾ ਜਿਹਾ। ਤੇ ਰੌਲਾ ਇਸ ਗੱਲ ਦਾ ਪੈਂਦਾ ਵੀ ਤੇਰਾਂ ਮੋਟਰਾਂ ਨੇ, ਢਾਈ ਸੌ ਦੇ ਕਰੀਬਨ ਬਾਈਆਂ ਕੋਲੇ ਠੇਕੇ ਜ਼ਮੀਨ ਆ, ਤੇ ਇਹ ਕਹਿੰਦੇ ਵੀ ਅਸੀਂ ਮੋਟਰ ਕੱਢਣ, ਮੋਟਰ ਪਾਉਣ, ਮੋਟਰ ਕੱਢਣ ਤੇ ਮੋਟਰ ਪਾਉਣ ਤੇ ਹੀ ਰਹਿੰਦੇ ਆ। ਇਹੋ ਜਿਹੀ ਕੁਛ ਗੱਲਬਾਤ ਆ ਜੀ ਇੱਥੇ। ਲੈ ਮਿੱਤਰੋ ਗੁਜਰਾਤੀ ਪੰਜਾਬੀਆਂ ਦੇ ਤੁਹਾਨੂੰ ਸਟਾਰਟਰ ਵਿਖਾਉਣਾ, ਪੰਜਾਹ ਐਚ ਪੀ ਦੀਆਂ ਮੋਟਰਾਂ ਤੇ ਆ ਸਟਾਰਟਰ ਵੇਖ ਲਓ, ਤੁਹਾਡੀ ਭੈਣ ਨੂੰ ਤੁਹਾਡੀ ਨੂੰ ਗਾਲ ਨਿਕਲ ਜਾਂਦੀ ਵੇਖ ਕੇ ਸਟਾਰਟਰ ਹੈਂ। ਐਡੇ ਐਡੇ ਗ੍ਰਿਪ ਆ ਕਿ ਗ੍ਰਿਪਾ ਇਹ ਭੈਣ ਦੇ ਨਾ, ਮੈਨੂੰ ਲੱਗਦਾ ਗ੍ਰਿਪ ਦਾ ਹੀ ਵਜਨ ਡੇਢ ਕਿਲੋ ਹੋਣਾ, ਤੁਹਾਡਾ ਭਲਾ ਜੀ ਸੀ ਹੈਂ।
ਦੇਖੋ ਤਾਂ ਕਿੰਨੇ ਐਂਪੀਅਰ ਲਿਖਿਆ ਹੋਇਆ, ਐਂਪੀਅਰ ਲਿਖਿਆ ਹੋਊਗਾ।
ਪੰਜ ਸੌ, ਪੰਜ ਸੌ, ਪੰਜ ਸੌ ਐਂਪੀਅਰ, ਪੰਜ ਸੌ ਐਂਪੀਅਰ ਦਾ ਬਈ, ਤੁਹਾਡੀ ਭਲੀ ਹੋ ਜੇ ਸੀ। ਇਹਦਾ ਗ੍ਰਿਪਾ ਸਾਹਿਬ ਬਣਾਤਾ ਇਹਨਾਂ ਨੇ ਹੈਂ।
ਮੈਂ ਤਾਂ ਬਾਹਲੇ ਬਾਬੇ ਐਡੇ ਐਡੇ ਆਸ। ਇਹ ਕਿਹੜੀ ਕੰਪਨੀ ਦਾ ਵੀਰ ਹੈ ਜੀ?
ਸਟਾਰਟਰ ਇਹ ਅਲੰਗ ਦਾ, ਐਮਨ ਦਾ।
ਹਾਂਜੀ, ਅਲੰਗ ਐਮਨ, ਉਹ ਲਿਖਿਆ ਹੈ ਜੀ ਅਲੰਗ ਐਮਨ ਹੰਡਾਈ।
ਹਾਂ,
ਆਹ ਵੇਖੋ ਜੀ, ਇਹੋ ਜਿਹੀ ਕੁਛ ਗੱਲਬਾਤ ਹੈ ਬਾਈ। ਹੁਣ ਸਾਨੂੰ ਮੋਟਰ ਪਾਉਣੀ ਜ਼ਰੂਰੀ ਆ ਹਨੇਰੇ 'ਚ, ਕਿਉਂਕਿ ਕੋਈ ਗੱਲਬਾਤ ਬਣ ਨਹੀਂ ਰਹੀ, ਤੇ ਤੁਹਾਨੂੰ ਮੋਟਰ ਪਾ ਕੇ ਉਸ ਤੋਂ ਬਾਅਦ ਵਿਖਾਉਣੇ ਨਜ਼ਾਰਾ। ਹਾਂਜੀ, ਇਹ ਲਾਈਫ ਆ ਬਾਈ ਜੀ ਗੁਜਰਾਤੀ ਕਿਸਾਨਾਂ ਦੀ। ਇੱਥੇ ਮਿੱਤਰੋ ਆਹ ਮੋਟਰਾਂ ਜਿਹੜੀਆਂ ਲਹੂ ਪੀਂਦੀਆਂ ਨੇ, ਹੋਰ ਇੱਥੇ ਕੋਈ ਚੱਕਰ ਨਹੀਂ ਹੈ ਨਾ।
ਚੱਕਰ ਨਹੀਂ ਬਸ। ਹਾਂ
ਹੋਰ ਖੇਤੀ ਖੂਤੀ ਕਰਨੀ ਸੌਖੀ ਆ, ਡਰਿੱਪਾਂ ਭਲਾਂ ਦੀ ਕਹਿੰਦੇ ਜਿੰਨੀਆਂ ਮਰਜ਼ੀ ਵਿਛਾ ਲਓ, ਪਰ ਆਹ ਜਿਹੜਾ ਕੰਮ ਆ ਨਾ, ਬਾਕੀ ਇੱਥੇ ਚੱਲਦਾ ਵੀ ਡਰਿਪ ਸਿਸਟਮ ਹੀ ਹੈ ਹਨਾ,
ਹਾਂ, ਡ੍ਰਿਪ ਸਿਸਟਮ ਵੀ ਚੱਲਦਾ, ਦੂਜਾ ਵੀ ਚੱਲਦਾ। ਨੱਕੇ ਇੱਧਰ ਇੱਧਰ ਨੱਕੇ ਨੱਕੇ ਪਾਣੀ ਆਪਣੇ।
ਦੂਜਾ ਵੀ ਸਿੱਧਾ ਵੀ ਆ, ਨਿੱਕੇ ਨਿੱਕੇ। ਅੱਛਾ, ਇੱਥੇ ਨੱਕੇ ਪਾਣੀ ਹੈ।
ਇੱਥੇ ਥੋੜਾ ਜਿਹਾ ਪਾਣੀ ਚ ਸੋਰਾ, ਡ੍ਰਿਪ ਕਾਮਯਾਬ ਨਹੀਂ ਇੱਥੇ।
ਅੱਛਾ, ਕਰਾ ਕਾਮਯਾਬ ਨਹੀਂ ਹੈ
ਹਾਂ, ਡ੍ਰਿਪ ਕਾਮਯਾਬ ਉਧਰ ਗੱਡਵਾੜੇ ਕੰਨੀ,
ਗੜਵਾੜੇ ਕਰਨੀ ਹੈ, ਉੱਥੇ ਬਹੁਤ ਡਰਿੱਪਾਂ ਹਨਾ।
ਉੱਥੇ ਤਾਂ ਆਮ ਹੀ ਡ੍ਰਿਪ ਆ। ਉੱਥੇ ਪਾਣੀ ਥੋੜੇ ਆ ਥੱਲੇ, ਡ੍ਰਿਪਾਂ ਨਾਲ ਖੇਤੀ ਕਰਦੇ ਆ ਵੀ, ਔਰ ਸੌਖਾ ਵੀ ਹੈ ਡ੍ਰਿਪ ਤੇ।
ਅੱਛਾ, ਵੀਰ ਬੰਟੀ ਦੇ ਇੱਥੇ ਤਿੰਨ ਨਾਂ ਲਏ ਜਾਂਦੇ, ਇੱਕ ਤਾਂ ਬੰਟੀ ਵੀਰ ਕਹਿ ਦਿੰਦੇ ਆ, ਇੱਕ ਜੱਸਾ ਵੀਰ ਕਹਿ ਦਿੰਦੇ ਆ। ਵੈਸੇ ਵੀਰ ਦਾ ਨਾਂ ਜਸਵੰਤ ਸਿੰਘ ਆ ਜੀ, ਵੈਸੇ ਵੀਰ ਦਾ ਨਾਂ ਜਸਵੰਤ ਸਿੰਘ ਆ, ਤੇ ਤਿੰਨ ਨਾਮ ਨਾਲ ਜਾਣ।
ਹਾਂਜੀ,
ਜਿਹੜੇ ਗੁਜਰਾਤੀ ਭਰਾ ਉਹ ਤਾਂ ਕਹਿੰਦੇ ਜੱਸਾ, ਤੇ ਜਿਹੜੇ ਹੈਗੇ ਪੰਜਾਬੀ ਭਰਾ ਉਹ ਕਹਿ ਦਿੰਦੇ ਬੰਟੀ, ਤੇ ਘਰ ਦੇ ਕਹਿੰਦੇ ਜਸਵੰਤ ਸਿੰਘ ਤਾਂ ਹਨਾ। ਲੈ ਵੀ ਮਿੱਤਰੋ, ਇੱਥੇ ਜਿਹੜੀ ਪੈਪ ਪਾਈ ਜਾਂਦੀ ਹੈ ਨਾ ਮੱਛੀ ਬੋਰ ਕਰਨ ਵਾਸਤੇ, ਆਹ ਪੈਪ ਪਾਈ ਜਾਂਦੀ ਆ, ਭੜੋਲੀ ਵੀ ਕਹਿ ਦਿੰਦੇ ਆ। ਤੇ ਆਹ ਵੇਖੋ ਐਂਡ ਤੱਕ ਕੋਈ ਪਲਾਸਟਿਕ ਦੀ ਪੈਪ ਨਹੀਂ ਵਰਤੀ ਜਾਂਦੀ, ਕਿਉਂਕਿ ਇੱਥੇ ਆਹੀ ਪੈਪ ਵਾਰਾ ਖਾਂਦੀ। ਸਾਢੇ ਚਾਰ ਪੰਜ ਸੌ ਫੁੱਟ ਆਵਾਜ਼ ਆਉਂਦੀ ਥੱਲੇ ਦੂਰੀ, ਸਾਢੇ ਚਾਰ ਪੰਜ ਸੌ ਫੁੱਟ ਬਾਈ ਜੀ ਪੈਪ ਜਾਂਦੀ ਹੈ, ਤੇ ਜਾਂਦੀ ਵੀ ਆਹੀ ਆ ਸੀਮੈਂਟਡ। ਤੇ ਵੀਰੇ ਕਿੰਨੇ ਬੋਰ ਫੇਲ ਹੋ ਗਏ ਤੇਰੇ ਅੱਗੇ ਕਰਦਿਆਂ ਕਰਦਿਆਂ?
ਇੱਥੇ ਹੀ ਦੋ ਮਹੀਨਿਆਂ ਚ ਦੂਜਾ ਬੋਰ ਆ ਇਹ।
ਇਹ ਦੂਜਾ ਬੋਰ ਆ, ਢਾਈ ਲੱਖ ਪਹਿਲਾਂ ਗਾਲਿਆ ਤੇ ਢਾਈ ਲੱਖ ਫੇਰ ਹੈ, ਖਰਚਾ ਵਾਹ ਵੀ ਪੈ ਗਿਆ ਯਾਰ ਕੀ ਹੈ।
ਹਾਂ, ਦੋ ਮਹੀਨਿਆਂ ਚ।
ਤੇ ਆਵਾਜ਼ ਇੱਥੋਂ ਆਉਂਦੀ ਦੁੱਗਣੀ ਤਿੱਗਣੀ, ਤੇ ਬਹੁਤ ਹੀ ਡੂੰਘਾ ਕੰਮ, ਜ਼ੂਮ ਕਰਕੇ ਵਿਖਾਉਣਾ ਮੈਂ ਤੁਹਾਨੂੰ, ਕਰ ਸਕਦੇ ਆ ਹੈਂ। ਜਬ ਪਛਤਾਏ ਹੋਤ ਕਿਆ ਜਬ ਚਿੜੀਆ ਚੁੱਗੀ ਖੇਤ ਹੈ। ਇਹ ਗੁਜਰਾਤੀ ਦਾ, ਗੁਜਰਾਤੀ ਵਾਲਿਆਂ ਤੋਂ ਨਹੀਂ ਬੋਲੀ ਬਣਾਈ ਸੀ, ਜਬ ਪਛਤਾਏ ਹੋਤ ਕਿਆ ਹੈ
ਕਿਹੜੀ ਹੈ?
ਚਿੜੀਆ ਚੁੱਗੀ ਖੇਤ, ਹਨਾ? ਇਹ ਗੁਜਰਾਤੀ ਬੋਲੀ ਜਾਂਦੀ ਹੈ ਨਾ।
ਹੂੰ
ਵਾਹ ਵੀ ਵਾਹ। ਤੇ ਮਿੱਤਰੋ ਇਸ ਤਰੀਕੇ ਦੇ ਸੈਂਚੇ ਦੇ ਵਿੱਚ ਮੋਟਰ ਨੂੰ ਰੱਖਣਾ ਪੈਂਦਾ, ਤੇ ਇਹਨਾਂ ਸਰੀਆਂ ਨੂੰ ਇਹਦੇ ਨਾਲ ਕਨੈਕਟ ਕਰਕੇ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਦਿੰਦਾ, ਉਸ ਤੋਂ ਬਾਅਦ ਇਸ ਅੰਦਰ ਲਮਕਾ ਕੇ ਤੇ ਇਹਦੇ ਨਾਲ ਟੰਗ ਦੇਣਗੇ ਹਨਾ।
ਹੂੰ ਸਾਰਾ ਸਰੀਆ ਹੀ ਲਮਕਦੀ ਰਹੂਗੀ।
ਇਹਦੇ ਤੇ ਵਜਨ ਰਹੂਗਾ ਇਹਦਾ ਉੱਪਰ ਵੀ, ਲਮਕਦੀ ਰਹੂਗੀ ਇਹ ਵਿੱਚ, ਲਮਕਾਮ ਚ ਰੱਖੋਗੇ ਹੈਂ।
ਹਾਂ,
ਆਹ ਲਿਆ ਜੀ ਬੰਨ ਇਹਨਾਂ ਨੇ, ਤੇ ਆਹ ਦੇਖੋ ਜੀ ਹੁਣ ਅੱਗੇ ਕੱਸੀ ਜਾਣਗੇ ਹੌਲੀ ਹੌਲੀ। ਇਹ ਪੱਕੇ ਨਾਟ ਰਹਿਣਗੇ ਜੀ, ਪੱਕੇ ਕੱਸਾ ਹੈ, ਪੂਰਾ ਤਗੜਾ ਕੱਸ ਹੋ ਗਿਆ ਦਾ ਹੈ।
ਇਹ ਪੱਕੇ ਰਹਿਣਗੇ। ਪੱਕਾ
ਸਲੂਟ ਯਾਰ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵੀਰ ਬੰਟੀ ਦੀ ਮਿਹਨਤ ਆ, ਕਿਉਂਕਿ ਬਾਈ ਕੋਲੇ ਠੇਕੇ ਜ਼ਮੀਨ ਆ ਤੇ ਰੁਪਈਏ ਪੈਂਦੇ ਸੀ ਤੇ ਆ ਮੋਟਰ ਅੱਜ ਨਵੀਂ ਲਿਆ ਕੇ ਲਾਤੀ। ਲਓ, ਇਹਨੂੰ ਇੱਥੇ ਰੋਕ ਲਿਆ, ਠੀਕ ਹੈ ਜੀ। ਇੱਥੋਂ ਖੋਲ ਲਿਆ, ਇੱਕ ਉਹ ਫੇਰ ਪਾਲੀ ਵਿੱਚ ਹੈ।
ਹੂੰ
ਸਰੀਆ ਪਾ ਲਾ।
ਸਰੀਆ ਕਿੰਨੇ ਫੁੱਟ ਆ ਜੀ ਇਹ?
ਇਹ ਵੀਹ ਫੁੱਟ ਹੈ।
ਤੇ ਕਿੰਨੇ ਸਰੀਏ ਆ?
ਇਹ ਅਠਾਰਾਂ ਉੱਨੀ ਹੋਣਗੇ।
ਅਠਾਰਾਂ ਉੱਨੀ ਸਰੀਏ ਵਿੱਚ ਜਾਣ।
ਤਿੰਨ ਸੌ ਅੱਸੀ ਫੁੱਟ ਡੂੰਘੀ ਜਾਊਗੀ ਹੁਣ।
ਤਿੰਨ ਸੌ ਅੱਸੀ ਫੁੱਟ ਡੂੰਘੀ ਜਾਊਗੀ, ਚਾਰ ਸੌ ਅੱਸੀ ਫੁੱਟ ਬੋਰ ਆ ਇਹਦਾ।
ਮੇਰਾ ਹੀ ਐਵੇਂ ਮਤਲਬ ਹੈ।
ਚਾਰ ਸੌ ਅੱਸੀ ਫੁੱਟ ਬੋਰ ਆ, ਤਿੰਨ ਸੌ ਅੱਸੀ ਫੁੱਟ ਡੂੰਘੀ ਛੱਡਣੀ ਹੈ, ਹੈਂ ਵੀ ਪਾਣੀ ਥੱਲੋਂ ਆਈ ਜਾਵੇ ਜਿਹੜਾ।
ਹਾਂ ਹਾਂ ਮੋਟਰ ਡੁੱਬਣੀ ਕਰਨੀ ਜ਼ਰੂਰੀ ਹੈ ਮੋਟਰ।
ਅੱਛਾ,
ਮੋਟਰ ਤੇ ਚਾਲੀ ਪੰਜਾਹ ਫੁੱਟ ਪਾਣੀ ਚਾਹੀਦਾ।
ਬਸ ਇਹ ਤੋਂ ਜ਼ਿਆਦਾ ਨਹੀਂ
ਪਾਣੀ ਕੱਢ ਲੈ।
ਨਹੀਂ, ਇਦੋਂ ਵੱਧ ਹੋਵੇ ਤਾਂ ਕੋਈ ਚੱਕਰ ਨਹੀਂ। ਚਾਲੀ ਪੰਜਾਹ ਫੁੱਟ ਪਾਣੀ ਚੋਆ ਥੱਲੇ ਤੋੜ ਦਿੰਦੀ ਹੈ ਫਿਰ ਇਹ।
ਵੀ ਬਾਈ ਤੋੜ ਦਿੰਦੀ। ਅੱਛਾ ਅੱਛਾ,
ਪੂਰੀ ਰੱਖਾਂਗੇ ਚਾਰ ਉੱਥੇ ਹੀ।
ਹਾਂ, ਉੱਥੇ ਰੱਖਣੀ ਪਊ, ਹੁਣ ਤਾਂ ਪੰਪ ਵੱਡਾ ਕਰਦਾ।
ਲੈ ਵੀ ਕੱਸ ਦੇ ਚੰਗੀ ਤਰ੍ਹਾਂ ਬਈ।
ਪੈਂਤੀ ਦਾ ਕਰਾ ਲਿਆ ਯਾਰ।
जिसने कुछ नहीं देखा उसने कुछ नहीं देखा।
ਕਰਨ
ਜਿਸਨੇ ਕੱਛ ਨਹੀਂ ਦੇਖਾ, ਹਾਂ, ਉਸਨੇ ਕੁਛ ਨਹੀਂ ਦੇਖਾ ਬਾਈ। ਇਹ ਤਾਂ ਹੀ ਕਹਿੰਦੇ ਵੀ ਗੁਜਰਾਤ ਦੇ ਕਿਸਾਨ ਸਭ ਤੋਂ ਵੱਧ ਮਿਹਨਤ ਕਰਦੇ ਆ, ਵੀ ਆਹ ਹੀ ਰੌਲਾ ਇੱਥੇ ਹੈ ਨਾ, ਵੀ ਇੱਕ ਤਾਂ ਪੱਥਰ ਪੁਥਰੀਲੀਆਂ ਜ਼ਮੀਨਾਂ ਆ ਜਾਂਦੀਆਂ, ਉੱਤੋਂ ਆਹ ਸਿਸਟਮ ਜਿਹਾ ਪੰਗਾ ਹਨਾ।
ਆਹੀ ਆ। ਬਾਕੀ ਸਾਰੇ ਤੋਂ ਚੱਲ ਜਾਂਦਾ ਆਹ ਕੰਮ, ਸਭ ਤੋਂ ਔਖਾ ਕੰਮ ਗੁਜਰਾਤ 'ਚ।
ਸਭ ਤੋਂ ਵੱਧ ਡੂੰਘਾ ਪਾਣੀ ਇੱਧਰ ਆ ਗੁਜਰਾਤ 'ਚ ਫਿਰ ਅੱਠ ਸੌ ਨੌ ਸੌ ਹੈ।
ਹਾਂ, ਘੱਟ ਕਸ ਹੈਗਾ ਯਾਰ।
ਨਹੀਂ ਬਾਤ ਥੱਲਾ।
ਇਹ ਉਹ ਗੱਲ ਆ, ਟਾਲੀ ਕੋਲ ਹੁੰਦੀ ਹੈ।
ਹੁਣ ਤਾਂ ਉੱਪਰ ਲਾ ਦਾਂਗੇ।
ਹੁਣ ਕੋਈ ਬੋਰੀ ਬਾਰੀ, ਕੋਈ ਦਰੀ ਦੁਰੀ
ਲਿਆਵਾਂ ਭਾਲ ਕੇ।
ਹੋਰ
Fragile, yet so indestructible, knowing yet vulnerable. No one can care for
ਆਈ ਨਹੀਂ ਰੱਸੀ ਇੱਥੇ ਬੰਦ ਦੇ
ਲੈ। ਰੁਕ ਰੁਕ ਰੁਕ, ਫੜੀ ਇਹਨੂੰ।
ਕਰਨ। ਡਰਿਲ ਲਿਆਉਣੀ ਸੀ।
ਹਾਂ, ਗੱਲ।
ਇਹ ਕੀ ਕਰਤਾ ਹੈ ਯਾਰ?
ਜ਼ਿਆਦਾ ਗਿਆ, ਉਠਾਣਾ ਪੜੇਗਾ। ਹਾਂ ਹਾਂ।
ਡਰਿਲ ਤੋਂ ਤਾਰ ਚੱਕ ਲਿਆ।
ਇਹ ਆ ਗੁਜਰਾਤੀ ਕਿਸਾਨ ਹੈ, ਪੰਜਾਬੀ, ਆਪਣੇ ਪੰਜਾਬੀ ਭਰਾਵਾਂ ਦੀ ਹਿੰਮਤ ਵੇਖੋ ਤੁਸੀਂ। ਇਹ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਨੇ ਪੱਧਰ ਕੀਤੀਆਂ ਆਣ ਕੇ, ਇਹਨਾਂ ਨੇ ਲਾਇਆ ਇਹਨਾਂ ਨੂੰ ਆਰੇ ਵੀ ਅਸੀਂ ਕਰਕੇ ਦਿੰਨੇ ਆ।
ਪਹਾੜ ਪਾੜ ਕੇ ਪਾਣੀ ਕੱਢਦਾ।
ਪਹਾੜ ਪਹਾੜ, ਹਾਂ, ਪਹਾੜ ਪਾੜ ਕੇ ਕੱਢਣ ਵਾਲੀ ਗੱਲ ਆ। ਸਾਢੇ ਅੱਠ ਸੌ ਫੁੱਟ ਥੱਲੇ ਪਤਾ ਨਹੀਂ ਕੀ ਕੁਛ ਆ, ਕਹਿੰਦਾ ਵੀਰ।
ਤੇ ਇਹੋ ਜਿਹੀ ਕੁਛ ਗੱਲਬਾਤ ਆ ਬਾਈ ਜੀ ਇਹ। ਬਸ ਜਲਦੀ ਐਂਡ ਕਰਦੇ ਆ vlog, ਥੋੜਾ ਹੀ ਰਹਿ ਗਿਆ ਤੇ ਫਿਰ ਤੁਹਾਨੂੰ ਚਲਾ ਕੇ ਵਿਖਾਓਗੇ ਭਰਾ ਕਿ ਨਹੀਂ?
ਹਾਂ, ਕਰਾਂਗੇ, ਹਿੰਮਤ ਨਹੀਂ, ਸਵੇਰੇ ਕਰਾਂਗੇ ਸਾਜਰੇ।
ਸਾਂਝਰੇ ਫਿਰ, ਨਹੀਂ ਤਾਂ ਸਵੇਰੇ ਸਵੇਰ ਸਵੇਰ ਆਣ ਕੇ ਕੱਢਾਂਗੇ ਵਾਟੇ ਦੇ। ਲੈ ਵੀ ਮਿੱਤਰੋ, ਕਰਤਾ ਫਾਈਨਲ ਕੰਮ ਵੀਰ। ਆ ਕਸਤੀ ਪੈਪ ਹੈ, ਆ ਉੱਤੋਂ ਬੰਦ ਨਹੀਂ ਕਰਨਾ ਕਿ ਕਰਤਾ ਹੈ?
ਇਹ ਟੀ ਉਹ ਲੱਗੂ ਏਅਰ ਵਾਲੇ ਦੇ ਉੱਤੇ।
ਅੱਛਾ, ਹਵਾ ਵਾਸਤੇ ਤਾਂ ਤਾਂ ਸਿੱਧਾ ਖੜਾ ਕਰੋਗੇ ਹੈ। ਲਓ ਮਿੱਤਰੋ, ਕੰਮ ਹੋ ਗਿਆ ਸਾਡਾ ਫਤਿਹ ਤੇ ਚੱਲਦੇ ਆ। ਤੁਹਾਨੂੰ ਇਹੋ ਜਿਹਾ ਕੁਛ ਨਜ਼ਾਰਾ ਵਿਖਾਇਆ। ਆਹ ਵੀਡੀਓ ਦੇਖ ਕੇ ਤਾਂ ਪੰਜਾਬੀ ਸੁੱਖ ਦਾ ਸਾਹ ਲੈਣਗੇ ਤੇ ਰਾਤ ਨੂੰ ਸੌਖੇ ਸੌਣਗੇ ਵੀ ਆਖਣਗੇ ਪੰਜਾਬੀਓ ਤੁਹਾਡੇ ਵਾਸਤੇ ਤਾਂ ਖੇਤੀ ਕੁਝ ਵੀ ਨਹੀਂ, ਕੁਝ ਵੀ ਨਹੀਂ। ਅਜੇ ਤਾਂ ਕੱਲ੍ਹ ਨੂੰ ਇਹਨਾਂ ਦੀਆਂ ਗੱਲਾਂ ਬਾਤਾਂ ਵਿਖਾਵਾਂਗੇ, ਪਾਣੀ ਪੂਣੀ ਵਿਖਾਵਾਂਗੇ, ਰੇਹ ਕੰਡਾ ਕਿਵੇਂ ਮਿਲਦਾ ਇਹਨਾਂ ਨੂੰ, ਕਣਕਾਂ ਕੁਣਕਾਂ ਇਹਨਾਂ ਦੀਆਂ ਵਿਖਾਵਾਂਗੇ। ਚਲਿਏ ਜੀ। ਲੈ ਵੀ ਮਿੱਤਰੋ, ਆ ਗਿਆ ਪਾਣੀ, ਮੋਟਰ ਚਲਾਤੀ ਅਸੀਂ। ਤਿੰਨ ਇੰਚੀ ਫੁੱਲ ਪਾਣੀ ਆਉਂਦਾ। ਰੁਪਈਆ ਲੱਗ ਗਿਆ ਹੋਣਾ ਲਗਭਗ ਛੇ ਸੱਤ ਲੱਖ ਰੁਪਈਆ ਲਾ ਕੇ, ਪਾਈਪਾਂ ਪਾ ਕੇ, ਬੋਰ ਕਰਕੇ, ਨਵੀਂ ਮੋਟਰ ਲਾ ਕੇ, ਤਾਰ ਪਾ ਕੇ, ਠੀਕ ਹੈ ਕਿ ਨਹੀਂ? ਆਹ ਦੇਖੋ ਜੀ, ਇੰਨਾ ਫਾਸਟ ਤੇਜ਼ ਪਾਣੀ ਹੈ। ਕਿੰਨੇ ਚਿਰ ਚ ਵੀਰ ਕਿੱਲਾ ਭਰ ਦਿੰਦੀ ਹੈ ਇਹ ਜੇ ਚੱਲਦੀ ਰਹੇ?
ਚਾਰ ਘੰਟੇ।
ਚਾਰ ਘੰਟੇ ਕਿੱਲਾ ਫੁੱਲ।
ਹਾਂ, ਚਾਰ।
ਤੇ ਇੱਥੇ ਨਿੱਕੇ ਨਿੱਕੇ ਕਿਆਰੇ ਤੁਹਾਡੇ ਖੁੱਲੇ ਹੀ ਕਿਆਰੇ ਆ?
ਹਾਂ, ਛੋਟੇ ਛੋਟੇ ਕਿਆਰੇ, ਛੋਟੇ ਛੋਟੇ ਕਿਆਰੀਆਂ।
ਛੋ ਛੋਟੀਆਂ ਛੋਟੀਆਂ ਮਿੱਤਰੋ ਕਿਆਰੀਆਂ ਨੇ। ਲਗਭਗ ਕਿੰਨੇ ਕੁ ਦਾ ਕਿਆਰਾ ਹੋਊਗਾ? ਦੋ ਦੋ, ਚਾਰ ਚਾਰ, ਪੰਜ ਪੰਜ ਮਰਲਿਆਂ ਦਾ?
ਮਤਲਬ ਵੀਹ ਵੀਹ ਫੁੱਟ ਔਰ ਤੀਹ ਚਾਲੀ ਫੁੱਟ, ਵੀਹ ਚੌੜਾ ਲੰਮਾ,
ਵੀਹ ਫੁੱਟ ਲੰਮਾ ਚੌੜਾ ਤੇ ਤੀਹ ਚਾਲੀ ਫੁੱਟ ਲੰਮਾ, ਇੰਨਾ ਕਿਆਰਾ ਬਸ। ਤਾਂ ਇਸ ਤਰੀਕੇ ਨਾਲ ਬਾਈ ਇਹ ਭਰਦੇ ਆ। ਤੇ ਕਿੰਨੀਆਂ ਕਣਕਾਂ ਨੂੰ ਪਾਣੀ ਲਾ ਦਿੰਦੇ ਜੀ?
ਅੱਠ ਨੌ ਲੱਗ ਜਾਂਦੇ ਆ।
ਅੱਠ ਨੌ ਲੱਗ। ਤੇ ਦੱਬ ਕੇ ਵੀਡੀਓ ਨੂੰ ਮਿੱਤਰੋ ਸ਼ੇਅਰ ਕਰ ਦਿਓ। ਅੱਗੇ ਦੁਨੀਆਦਾਰੀ ਵਿਖਾਵਾਂਗੇ ਇਹਨਾਂ ਦੇ ਪੈਲੀ ਖੇਤ ਕੀ ਰੇਟ ਪੈਲੀਆਂ ਨੇ ਤੇ ਕਿੱਦਾਂ ਦਾ ਕੋਈ ਹਿਸਾਬ ਕਿਤਾਬ ਆ, ਉਹ ਤੁਹਾਨੂੰ ਅੱਗੇ ਦਿਖਾਵਾਂਗੇ।